ਵਿੱਚੇ ਗੜੋਏ ਹੋਏ ਧਰਤੀ ਦੇ। ਚੱਕਰ ਨਹੀਂ ਜਮਾਂ ਹੀ ਤੋੜਦਾ ਜਾਣੀ। ਕਰਦਾ ਰੱਬ ਕਿ ਨਹੀਂ ਉਹ।
ਸਤਿ ਸ੍ਰੀ ਅਕਾਲ ਜੀ ਬਾਈ ਜੀ ਸਾਰਿਆਂ ਨੂੰ। ਅੱਜ ਚੱਲੇ ਆ ਜੀ turbo ਲਵਾਉਣ। ਕਿੱਥੇ ਚੱਲੇ ਸੀ ਜੀ?
turbo ਲਵਾਉਣ ਬਾਈ ਮੋਗਾ।
ਮੋਗੇ ਚੱਲੇ ਆ ਬਾਈ G.S turbo ਵਾਲਿਆਂ ਦੇ। ਆਪਣੇ ਅਰਜਨ ਟਰੈਕਟਰ ਲਵਾਉਣ ਚੱਲੇ ਆ ਬਾਈ 555 ਨੂੰ। ਬਾਕੀ ਦਿਖਾਉਂਦੇ ਆ ਜੀ ਅੱਗੇ ਕਿਵੇਂ ਦਾ ਉਹਨਾਂ ਦਾ ਮਤਲਬ ਸਿਸਟਮ ਹੈ, ਕਿਆ ਹਿਸਾਬ ਕਿਤਾਬ ਹੈ ਜੀ, ਦਿਖਾਉਂਦੇ ਆ ਸਾਰਾ। ਜੁੜੇ ਰਹੋ ਜੀ ਬਲੌਗ ਨਾਲ। ਪਿੰਡ ਤੋਂ ਤੁਰੇ ਆ ਬਾਈ, ਆਪਣਾ ਪਿੰਡ ਮੋਰਿੰਡੇ ਕੋਲ ਹੈ, ਘੜੂਏ ਕੋਲ। ਉਰੇ ਤੇ ਬਾਈ ਲੱਗੇ ਜਾਣੇ 4 ਘੰਟੇ ਦਾ, 4, 4:30। ਰਸਤੇ 'ਚ ਖਾਣਾ ਪੀਣਾ ਵੀ 4-5 ਤਾਂ ਲੱਗੇ ਜਾਂਦੇ ਜੀ। ਗੱਡੀ ਪਰ ਲੱਗ ਜਾਂਦੇ 2.5-3 ਘੰਟੇ ਦਾ ਮੋਗੇ ਨੂੰ।
3 ਘੰਟੇ ਬਾਅਦ ਆਰਾਮ ਨਾਲ।
ਹਾਂ, ਬਾਕੀ ਦਿਖਾਉਂਦੇ ਆ ਅੱਗੇ। ਪਿੰਡ ਤੋਂ ਹੁਣੀ ਤੁਰੇ ਆ। ਆਪਣਾ 5 ਦਾ ਟਾਈਮ ਹੋ ਗਿਆ, ਪੂਰੇ 5 ਵੱਜ ਗਏ। ਉਹਨਾਂ ਨੇ ਕਿਹਾ 10 ਕੁ ਵਜੇ ਤੱਕ ਪਹੁੰਚ ਜਿਓ। ਬਸ 10 ਵਜੇ, 10 ਕੁ ਵਜੇ ਤੱਕ ਆਪਾਂ ਨੇ ਪਹੁੰਚ ਜਾਣਾ ਜੀ। ਆਹ ਆਪਣੀ ਮੋਟਰ ਹੈ। ਇੱਕ ਬੰਦਾ ਹੋਰ ਚੱਕ ਲਿਆ ਜੀ, ਬਹੁਤ ਔਖਾ ਉੱਠਿਆ ਇਹ।
ਇੱਕ ਫੋਨ ਪਾ।
ਹੈਂ?
ਇੱਕ ਫੋਨ ਪਾ ਉੱਠਿਆ, ਇੱਕ ਫੋਨ ਪਾ।
ਆਹੋ।
ਮੈਂ ਫੋਨ ਕਰਿਆ ਤਾਂ ਬੰਦਾ ਉੱਠਿਆ ਕਹਿੰਦੇ।
ਚਲੋ ਬਾਈ ਤੁਰ ਪਏ ਹੁਣ, ਥੋੜ੍ਹਾ ਜਿਹਾ ਇਹਨੂੰ ਚੱਕ ਦੇ, 10, 5-10 ਮਿੰਟ ਲੱਗ ਗਏ। ਦਿਨ ਵੀ ਚੜ੍ਹ ਗਿਆ, ਬਸ ਲੱਗ ਜਾਣਾ 4 ਕੁ ਘੰਟੇ ਜੇ ਸਿਰੇ। ਦਿਖਾਉਂਦੇ ਆ ਬਾਈ ਅੱਗੇ ਮਾਹੌਲ। ਬਾਈ ਲੁਧਿਆਣੇ ਪਹੁੰਚਣੇ ਵਾਲੇ ਆ। ਸਿਟੀ ਨੂੰ ਵੀ ਦਿਖਾ ਦੇ ਮਾੜਾ ਜਿਹਾ। ਜਾ ਰਹੇ ਆ ਬਾਈ, ਬਹੁਤ ਟਾਈਮ ਲੱਗ ਰਿਹਾ, ਹੌਲੀ ਹੌਲੀ ਜਾ ਰਹੇ ਆ।
ਇਹ ਤਾਂ ਬ੍ਰੇਕ ਲੱਤੀ ਹੈ ਪਹਿਲੀ।
ਇਹਦਾ ਫਸਟ ਬ੍ਰੇਕ ਲਈ ਆ, ਹਲੇ ਖਾਊਂਗੇ ਬਾਈ, ਅੱਗੇ ਦੇਖਦੇ ਆ। ਤੇ ਆ ਕਹਿੰਦੇ ਆਪਣਾ 7:30 ਦਾ ਟਾਈਮ ਹੋ ਗਿਆ, 9:30 ਵੱਜ ਜਾਣੇ ਪਹੁੰਚਦੇ।
2 ਘੰਟੇ ਹੋਰ ਲੱਗ ਜਾਣੇ।
ਬਸ ਲੁਧਿਆਣਾ ਆ ਗਿਆ ਬਾਈ ਸਾਹਮਣੇ, ਦੋਰਾਹਾ ਪਾਰ ਕਰਕੇ ਆਏ, ਦੋਰਾਹੇ ਕੰਨੀ ਨੂੰ ਆਏ ਆ। ਚਲੋ ਫੇਰ ਚੱਲੀਏ, ਦਿਖਾਉਂਦੇ ਆ ਬਾਈ। ਲੋ ਜੀ ਬਾਈ ਪਹੁੰਚ ਗਏ, 4-5 ਘੰਟੇ ਲੱਗ ਗਏ। 15 ਨੰਬਰ ਦੀ ਲਵਾ ਬਾਈ, 15 HP ਵਾਲੀ ਉਹ ਲਵਾ ਦੇਣੀ। ਵੀਰ ਵੀ ਕਹਿੰਦਾ ਵੀ
15 HP ਵਾਲੀ ਲਾਉਣੀ।
ਵੀਰ ਨੇ ਵੀ ਆਹੀ ਸਲਾਹ ਦੇਈ, 15 ਵਾਲੀ ਲਵਾ ਲਓ ਹੁਣ। ਅਸੀਂ ਕਿਹਾ 5-10 ਹਜ਼ਾਰ ਕਿਆ ਦੇਖਣਾ।
ਸਿਟੀ ਬਾਈ ਕਿਆ ਕਹਿਣਾ ਹੈ?
15 ਦੀ ਲਵਾਓ ਬਾਈ, 15 ਦੀ।
ਪੂਰਾ ਟੌਪ ਦਾ ਕੰਮ ਕਰ।
ਚਲੋ ਦਿਖਾਉਂਦੇ ਆ ਬਾਈ ਅੱਗੇ ਕਿਵੇਂ ਪਰਫਾਰਮੈਂਸ। ਆ ਖੋਲਤਾ ਬਾਈ ਸਿਸਟਮ, ਹੁਣ ਲਾਉਣ ਲੱਗਿਆ ਬਾਈ। ਇਹ 15 ਨੰਬਰ ਦੀ, 15 ਉਹ HP ਦੀ ਬਾਈ ਲਵਾ ਤੀ turbo.
ਕਿੱਥੇ ਗਿਆ ਯਾਰ ਇੱਥੇ ਜਾ ਕੇ ਤੁਸੀਂ ਢਾਬਾ
ਢਾਬਾ HP ਦੀ ਲਵਾ ਲਓ, ਕੋਈ ਨੁਕਸਾਨ ਨਹੀਂ ਹੈਗਾ, ਕੋਈ ਜ਼ਿਆਦਾ ਟੈਂਪਰੇਚਰ ਨਹੀਂ ਚੱਕੂਗਾ ਕਹਿੰਦੇ। ਬਾਕੀ ਇਹਨਾਂ ਦੀ ਤਸੱਲੀ ਪਰ ਲਵਾ ਰਹੇ ਹਾਂ ਆਪਾਂ ਵੀ। ਅਸੀਂ ਤਾਂ ਛੋਟੀ ਓ ਲਵਾਉਣੀ ਦੀ ਬਾਈ, ਇਹ ਕਹਿੰਦੇ ਵੀ ਕੋਈ ਚੱਕਰ ਨਹੀਂ ਹੈਗਾ ਵੀ ਤੁਸੀਂ ਬੜੀ ਓ ਲਵਾ ਲਓ ਜੇ ਲਵਾਉਣੀ ਹੈ। ਮਤਲਬ ਇਹਨਾਂ ਦਾ ਕੋਈ ਚੱਕਰ ਨਹੀਂ, ਛੋਟੀ ਲਵਾ ਲਓ ਜੇ ਬੜੀ, ਕਹਿੰਦੇ ਵੀ ਨੁਕਸਾਨ ਕੋਈ ਨਹੀਂ ਹੈਗਾ ਬਾਈ, ਬੜੀ ਦਾ ਵੀ ਛੋਟੀ ਦਾ ਵੀ ਉਨਾ ਹੀ ਹੈ, ਬੜੀ ਦਾ ਵੀ।
ਪੱਖਾ ਲਵਾਉਣਾ।
ਫਿਰ ਅਸੀਂ ਬੜੇ ਦਾ ਇਹ ਬੜੀ ਓ ਲਵਾ ਲੈਣੀ ਆ। ਪੱਖਾ ਕਹਿੰਦਾ ਜ਼ਿਆਦਾ ਟੈਂਪਰੇਚਰ ਚੱਕਦਾ, ਕਹਿੰਦਾ ਬਾਈ ਪੱਖਾ ਬਦਲ ਹੁੰਦਾ ਬਸ। ਹਾਂ, ਆਹ ਦੇਖੋ ਬਾਈ ਟਰੈਕਟਰ ਕਿੱਡਾ ਹੈ, 6 ਸਿਲੰਡਰ ਹੈ, 1 2 3 4 5 6। ਕਿੰਨਾ ਇਹਦਾ? 120 25 ਹਾਰਸ ਪਾਵਰ, 125 ਲਿਖਿਆ ਹੋਇਆ, 125 ਦਾ ਹੋਣਾ। turbo ਦੇਖੋ ਬਾਈ ਕਿੱਡੀ। ਟਰੈਕਟਰ ਦੇਖੋ ਤੁਸੀਂ, ਬਹੁਤ ਤਕੜਾ ਟਰੈਕਟਰ। ਇਹਦਾ ਦਿਖਾਵਾਂ ਉੱਪਰ।
ਖਾਸਾ ਬੜਾ ਹੈ।
ਹਾਂ, ਲਿਫਟ ਵਾਲੇ ਵੀ ਜੈਕ ਦੂਏ ਹੋ। ਉਹ ਖੜਾ ਬਾਈ ਆਪਣਾ ਟਰੈਕਟਰ, ਆ ਖੋਲਿਆ ਪਿਆ ਉੱਪਰਲਾ ਸਮਾਨ ਜਿਹਾ
ਇਹਨੂੰ ਦੇਖ ਕੇ
ਕਰਨਗੇ ਹੁਣ ਫਿੱਟ ਬਾਈ। ਆਹ ਬਣਾਇਆ ਬਾਈ ਬੈਂਡ ਜਿਹਾ ਇਹਨਾਂ ਨੇ, ਇਹਨੂੰ ਕਰਨਗੇ ਉਰੇ ਮੈਨੂੰ ਲੱਗਦਾ ਫਿੱਟ ਵੈਲਡ ਵੁਲਡ ਜਿਹਾ। ਉਹ ਪੇਚਕਸ ਲੈ ਕੇ ਆਈ ਸਿਟੀ, ਉਹ ਕਰ ਲਈ ਫਿੱਟ। ਆਹ ਪਈ ਆ turbo,
ਕਿਹਾ ਤਾਂ ਨਾ ਬੜੀ ਲੱਗਣੀ। ਦਿਖਾ ਦੀ ਵੀਰ, ਬ੍ਰਾਂਡ ਨਿਊ ਹੈ।
ਆਹ ਪਈ ਆ ਬਾਈ turbo, ਨਵੀਂ turbo ਆ। ਦੇਖੋ ਜੀ, ਆਹ ਕੰਪਨੀ ਹੈ ਜੀ।
ਕਿ ਤੁਸੀਂ ਤਾਂ ਕਦੇ।
ਆਹ ਲੱਗ ਗਈ ਬਾਈ turbo ਦਾ ਪੈਪ ਪੂਪ ਰਹਿ ਗਏ ਫਿੱਟ ਕਰਨੇ ਦੇ। 75 ਨੰਬਰ ਲਵਾਤੀ ਬਾਈ, ਕਹਿੰਦੇ ਵੀ ਕੋਈ ਨੁਕਸਾਨ ਨਹੀਂ ਹੈਗਾ, ਅਸੀਂ ਤਾਂ ਛੋਟੀ ਓ ਲਵਾਉਣੀ ਸੀ ਬਾਈ। ਬਾਕੀ ਕਮੈਂਟਾਂ 'ਚ ਦੱਸੋ ਵੀ ਠੀਕ ਹੈ ਕਿ ਨਹੀਂ। ਇਹ G.S turbo ਤੋਂ ਲਵਾਈ ਹੈ ਬਾਈ। ਕਿਆ ਕਹਿਣਾ? ਬਾਕੀ ਬਾਈ ਤੁਸੀਂ ਕਮੈਂਟ 'ਚ ਦੱਸੋ ਨੁਕਸਾਨ ਕੀ ਹੈ ਇਹਦੇ, ਫਾਇਦੇ ਕੀ ਹੈ। ਹੋ ਗਈ ਬਾਈ turbo ਦਾ ਫਿੱਟ, ਹੁਣ ਦੇਖਦੇ ਹਾਂ ਟਰਾਈ ਟਰੂਈ ਲੈ ਕੇ ਆਉਂਦੇ ਹਾਂ।
ਰੇਸ਼ਮ।
ਦੂਜੇ ਹਾਈ ਚ ਕਹਿੰਦਾ। ਆ ਬਾਈ ਵੀ ਆ ਗਿਆ। ਥੱਲੇ ਵਾਲੇ ਖੇਤ ਚ ਟੈਸਟ ਕਰਨਾ ਹੀ ਆਪਾਂ।
ਚੌਥਾ ਲੋ ਕਹਿੰਦਾ ਤਾ। ਲੋ ਬਾਈ, ਹੁਣ ਥੱਲੇ ਵਾਲੇ ਖੇਤ ਚ ਟੈਸਟਿੰਗ ਹੋਣੀ ਆ। ਖੇਤ ਤਾਂ ਪੋਲਾ ਜਿਹਾ ਹੀ ਆ।
ਬਾਈ ਪਹਿਲਾਂ ਬਿਨਾਂ turbo ਦੇ ਚਲਾਉਣ ਲੱਗੇ ਆ, turbo ਦਾ ਲੱਗਿਆ ਕਨੈਕਸ਼ਨ ਕੱਟਣ।
ਦੇਖ ਲਓ ਜੀ, ਲਿਫਟ ਪੂਰੀ ਡਾਊਨ ਕਰੀ ਵੀ, ਦੇਖ ਲਓ ਮਰ ਮਰ ਕੇ ਤੁਰ ਰਿਹਾ। ਕਨੈਕਸ਼ਨ ਕੱਟਿਆ ਵੀ turbo ਦਾ। ਦੇਖ ਰਹੇ ਤੁਸੀਂ, ਬੰਦ ਹੋ ਗਿਆ। 11 ਦੇ ਫਾਲੇ ਆ ਜੀ।
ਬਿਨਾਂ turbo ਤੇ ਬਾਈ ਬੰਦ ਕਰਤਾ।
ਬਿਨਾਂ turbo ਦੇ ਬੰਦ ਹੋ ਗਿਆ। ਹੁਣ turbo ਦਾ ਕਨੈਕਸ਼ਨ ਕਰਿਆ ਜੀ। ਆ ਹੁਣ turbo ਦੇ ਨਾਲ ਟੈਸਟਿੰਗ ਹੈ ਜੀ। ਜਿਵੇਂ ਪਹਿਲਾਂ ਮਰ ਕੇ ਬੰਦ ਹੁੰਦਾ ਸੀਗਾ ਜੀ, ਉਹ ਕੁਝ ਨਹੀਂ ਹੋ ਰਿਹਾ ਹੁਣ। ਪੱਟਦਾ ਹੀ ਜਾਂਦਾ ਧਰਤੀ, ਪੱਟਦਾ ਹੀ। ਇਹਦਾ ਵੀ ਤੁਰਨ ਨੂੰ ਜੀ ਕਰਦਾ ਹੈ। ਬੰਦ ਬੰਦ ਬਾਈ ਕਿੱਥੇ ਹੋ ਗਈ?
ਜਿਵੇਂ ਪਹਿਲਾਂ ਬੰਦ ਜਾਂਦਾ ਤਾਂ ਨਹੀਂ ਚੱਕਰ ਤੋੜ ਕੇ, ਹੁਣ ਚੱਕਰ ਨਹੀਂ ਤੋੜਦਾ ਜੀ ਹੁਣ। ਬਾਕੀ ਤੁਸੀਂ ਆਪੇ ਦੇਖ ਸਕਦੇ ਹੋ ਜ਼ੋਰ ਕਿਵੇਂ ਵਧਿਆ, ਧਰਤੀ ਪੱਟਦਾ ਹੀ ਜਾਂਦਾ। ਖੇਤ ਪੋਲਾ ਜ਼ਿਆਦਾ, ਟਰੈਕਟਰ ਖਾਲੀ ਉਹ ਗੜੀ ਜਾਂਦਾ, ਫਾਲੇ ਨਾਲ ਤਾਂ ਗੜਨਾ ਹੀ ਆ ਪਹਿਲਾਂ। ਬਾਕੀ ਆਪਾਂ ਤੁਹਾਨੂੰ ਉੱਥੇ ਆਪਣੇ ਪਿੰਡ ਜਾ ਕੇ ਪਾ ਕੇ ਟੈਸਟਿੰਗ ਕਰਾ ਕੇ ਦਿਖਾਵਾਂਗੇ ਇੱਕ ਵਾਰ ਦੁਬਾਰੇ। ਚਲਾ ਵੀ ਦੂਜੇ ਆਈ ਰਹੇ ਸੀ, ਹੁਣ ਪਾਇਆ ਪਹਿਲਾਂ ਫੇਰ ਠੀਕ ਹੈ। ਹੁਣ ਬਾਈ ਆਪ ਦੇਖਿਆ ਟੈਸਟਿੰਗ, ਆਪ ਟੈਸਟਿੰਗ ਕਰਨ ਲੱਗਿਆ। ਯਾਨੀ ਹੁਣ ਚੱਕਰ ਚੱਕਰ ਨਹੀਂ ਤੋੜਦਾ ਜੀ, ਜਮਾ ਹੀ ਨਹੀਂ ਦੱਬਦਾ।
ਕਿਆ ਕਹਿੰਦਾ?
ਇਹ ਤਾਂ ਕਹਿੰਦਾ ਪੱਟ ਦੂੰ। ਕਿੱਥੇ ਤੋੜਦਾ ਚੱਕਰ? ਖੇਤ ਬਾ ਫੁੱਲ।
ਉਹ ਖਾਲੀ ਟਰੈਕਟਰ ਨਹੀਂ ਤੁਰਦਾ ਹੈਗਾ ਉੱਥੇ ਤਾਂ, ਉਰੇ ਤਾਂ ਤੁਰ ਗਿਆ। ਪਹਿਲਾਂ ਤਾਂ ਬਹੁਤ ਨਰਮ ਕਰਿਆ ਵਾ।
ਪਹਿਲਾਂ ਤਾਂ ਹੁਣ ਕੱਦਾ ਬੰਦ ਹੋ ਜਾਂਦਾ। ਲੈ ਲੈ ਲੈ, ਆਹੋ।
ਉਹ ਤਾਂ ਪਹਿਲੇ ਨਾਲੋਂ ਤਾਂ ਫਰਕ ਹੈ,
ਬਹੁਤ ਜ਼ਿਆਦਾ ਫਰਕ ਹੈ ਯਾਰ। ਬਾਕੀ ਆਪਾਂ ਉੱਥੇ ਵੀ ਦੇਖਾਂਗੇ ਟੈਸਟਿੰਗ ਕਰਕੇ ਇੱਕ ਵਾਰ।
ਪਰ ਇੰਨਾ ਹੁਣ 15 15 ਪਾਵਰ ਤਾਂ ਨਹੀਂ ਲੱਗਦਾ।
ਅਜੀ ਰਮੀ ਹੋਊ ਚੱਲ ਕੇ।
ਹਾਂ ਬਾਈ, ਹੁਣ ਦੱਸ ਕਿਹੜੇ ਟਰੈਕਟਰ ਦੇ turbo ਲਾ ਕੇ ਖੁਸ਼ ਆਂ ਤੁਸੀਂ?
ਹਾਲੈਂਡ ਦੇ ਬਈ।
ਸਭ ਤੋਂ ਵੱਧ ਲਹੂ ਕਿਹੜਾ ਪੀਂਦਾ ਵੀਰ?
ਬਾਕੀ ਬਈ ਉਹ ਸਹੀ ਆ ਬਈ।
ਸਵਰਾਜ ਸਵਰੂਜ ਇਹਨਾਂ ਦੇ? ਅੱਛਾ, ਤੇ ਅਰਜਨ ਦੇ?
ਅਰਜਨ ਵੀ ਸਹੀ ਆ।
ਇਹਦੇ ਵੀ ਠੀਕ ਲੱਗ ਜਾਂਦੀ ਹੈ।
ਹਾਲੈਂਡ ਦੇ ਬਾਈ ਕਾਹਤੇ ਵਧੀਆ ਮੰਨਿਆ ਜਾਂਦਾ ਵੀ turbo ਕਲੱਚ ਵਧੀਆ, ਜਾਨ ਜੂਨ ਪੈ ਜਾਂਦੀ ਹੈ।
ਟਰੈਕਟਰ ਵਧੀਆ ਬਈ।
ਅੱਛਾ,
ਉਹ ਕੰਮ ਸੌਖਾ ਹੁੰਦਾ turbo ਲਾਉਣਾ ਉਹਦੇ ਇਹਨਾਂ ਨਾਲੋਂ, ਬਾਕੀਆਂ ਨਾਲੋਂ? ਅੱਛਾ ਵੀਰ।
ਚੱਲ ਤਾਂ ਬਾਈ ਵਧੀਆ ਰਿਹਾ, ਨੋਰਮਲ ਮਤਲਬ ਐਵੇਂ ਚੱਲਦਾ ਨਹੀਂ, ਥੋੜਾ ਜਿਹਾ turbo ਕਰਕੇ ਚੱਲ ਰਿਹਾ ਐਵੇਂ। ਕਹਿੰਦੇ 15 ਹਾਰਸ ਪਾਵਰ ਵਧੀਆ। ਹਾਂ, ਮੰਜੀ ਦਾ ਥੱਲੇ ਉਹ ਲਾਉਂਦਾ, ਚੈੱਕ ਕਰਨ ਆਏ ਆ ਵੀ ਮੰਜੀ ਲਾ ਕੇ ਖਿੱਚਦਾ ਕਿ ਨਹੀਂ।
ਕਹਿਣ ਦਾ ਵੀ ਫਾਲੇ ਜਮਾਂ ਹੀ ਹੇਠਾਂ ਧਰਤੀ 'ਚ ਗੱਡੇ ਪਏ ਆ।
ਫਾਲੇ ਦਾ ਧਰਤੀ 'ਤੇ ਆ, ਜਿਹੜੀ ਪਹਿਲੇ ਨਾਲੋਂ ਤਾਂ ਬਹੁਤ ਫਰਕ ਹੈ, ਹੋਊਗਾ ਤਾਂ 12 ਬੋਰਾਂ ਦਾ ਹੋਊਗਾ ਜੇ 15 ਦਾ ਨਹੀਂ।
ਉਰੇ ਦਾ ਹੀ ਇਹੋ ਜਿਹਾ ਖੇਤ ਆ, ਖਾਲੀ ਟਰੈਕਟਰ ਨਹੀਂ ਚੱਲਦਾ, ਗੱਡਦਾ ਪੋਲਾ ਜ਼ਿਆਦਾ।
ਇੱਧਰ ਕਿਹੜਾ ਹਲੇ ਆ ਜਿੱਥੇ ਪਹਿਲਾਂ ਮੈਂ ਗੇੜੇ ਦਿੱਤੇ, ਜਿੱਥੇ ਲਾਲ ਮਿੱਟੀ ਕੱਢਦਾ ਹੋਇਆ ਤਾਂ।
ਬਾਕੀ ਕੋਈ ਐਡਾ ਚੱਕਰ ਨਹੀਂ, ਆਪਾਂ ਪਿੰਡ ਜਾ ਕੇ ਕਰਾਂਗੇ ਟੈਸਟਿੰਗ ਆਪਣੇ ਖੇਤਾਂ 'ਚ।
ਹਾਂ ਬਾਈ, ਹੋਰ ਬਲੌਗ ਬਣਾਉਂਗੇ ਸਵਾਰ ਕੇ ਟੈਸਟਿੰਗ ਦੀ, ਉਹ ਕੱਲੇ ਕੱਲੇ ਗੇਅਰ 'ਚ ਦੱਸੂਗਾ ਤੁਹਾਨੂੰ।
ਬਾਕੀ ਕਹਿ ਕੁੱਲ ਮਿਲਾ ਕੇ ਗੱਲ ਐਂ ਹੀ ਫਰਕ ਤਾਂ ਪਿਆ, ਕਿਤੇ ਊਂ ਕਹੀ ਜਾਈਏ ਅਸੀਂ ਚੱਕਰ ਜਮਾਂ ਹੀ ਨਹੀਂ ਤੋੜਦੇ, ਮੈਂ ਪਹਿਲਾਂ ਬੰਦ ਹੁੰਦਾ ਸੀ। ਬਾਕੀ ਤੁਸੀਂ ਵੀਡੀਓ 'ਚ ਦੇਖ ਹੀ ਲੈਣਾ,
ਹਾਂ, ਫਾਲਿਆਂ ਪਰ ਜ਼ੋਰ ਜਿਹਾ ਮਾਰਦਾ ਇਹ।
ਵਿੱਚੇ ਗੜੋਏ ਹੋਏ ਧਰਤੀ ਦੇ, ਚੱਕਰ ਨਹੀਂ ਜਮਾਂ ਹੀ ਤੋੜਦਾ ਜਾਣੀ। ਕਰਦਾ ਰੱਦ ਕਿ ਨਹੀਂ ਉਹ
ਆਵਾਜ਼ ਕਿੰਨੀ ਹੋ ਗਈ
ਬਸ ਫਿਲਟਰ ਦਾ ਤਾਂ ਇੱਕ ਰੇਂਜ ਦਾ
ਅੱਛਾ, ਜੇ ਨਹੀਂ ਖੋਲਣੀ ਯਾਰ, ਬਸ ਜਾਂਦਾ 26 2700 ਦਾ ਪਿਆ ਜੀ ਬਸ ਖੋਲੀ।
ਹਾਂ, ਉਹ ਵੀ 3000 ਤੋਂ ਥੱਲੇ ਹੀ ਰੱਖਣੀ ਹੁੰਦੀ ਹੈ।
ਅੱਛਾ, ਉਹ ਕਿਆ ਕਹਿੰਦੇ ਆ ਇਹਨੂੰ, ਬਾ ਉਹੀ ਆ ਬਸ, ਹੋਰ ਤਾਂ ਕੁਝ ਨਹੀਂ ਹੈ।
ਹਮੇਸ਼ਾ ਹੀ।
ਹਾਂ,
ਇੱਕ ਸਟਾਰਟ ਸਟੂਟ ਦਾ ਨਹੀਂ ਕਰਨ ਵਾਲੇ ਸਵੇਰੇ ਵੀ 5 ਮਿੰਟ ਸਟਾਰਟ ਕਰਕੇ ਚਲਾਉਣਾ।
ਜਦੋਂ ਸਵੇਰੇ ਸਟਾਰਟ ਕਰਨਾ 2-3 ਮਿੰਟ ਸਟਾਰਟ ਰੱਖ ਕੇ ਫੇਰ ਰੇਸ ਦੇਣੀ, ਉਹ ਤੇਲ
ਅੱਛਾ
ਬੰਦ ਕਰਨ ਲੱਗੇ ਵੀ,
ਥੱਲੇ ਹੁੰਦਾ ਨਾ ਸਾਰਾ ਚੀਜ਼ ਤਾਂ ਕਰਕੇ।
ਅੱਛਾ, ਠੀਕ ਹੈ ਜੀ। ਬਸ ਹੋਰ ਤਾਂ
ਬੰਦ ਕਰਨ ਲੱਗੇ ਵੀ ਸਟਾਰਟ ਰੱਖਣਾ ਜੀ, ਬੰਦ ਕਰਨ ਲੱਗੇ ਵੀ ਸਟਾਰਟ ਰੱਖਣਾ
ਹਾਂਜੀ, ਬੰਦ ਕਰ ਲਈਏ,
ਐਂ ਕਹਿੰਦੇ ਆ ਖੇਤ ਖੁਦ ਵਾ ਕੇ ਉਨੇ ਜਦ ਤੱਕ ਕੋਈ ਚੱਕਰ ਨਹੀਂ।
ਜਾਂ ਖੜਾਉਣਾ ਟਰੈਕਟਰ।
ਉਹਦਾ ਕੋਈ ਚੱਕਰ ਨਹੀਂ।
ਹਾਂ, ਆਹ ਫਿਲਟਰ ਇੱਕ ਦੋ ਦਿਨ ਬਾਅਦ ਸਾਫ਼ ਕਰੀ ਜਾਊਗਾ, ਕੰਮ ਕਰਦਾ।
ਮੈਂ ਫਿਲਟਰ ਸਾਫ਼ ਕਰਨਾ ਜਿੱਦਣ ਜ਼ਿਆਦਾ ਮਿੱਟੀ ਘੱਟੇ ਵਾਲਾ ਕੰਮ ਉਦੋਂ ਸਾਫ਼ ਕਰ ਲਓ।
ਠੀਕ ਹੈ ਜੀ। ਬਾਕੀ ਉਹ ਤੁਹਾਨੂੰ ਦੱਸ ਦੂੰਗਾ ਫੋਨ ਕਰਕੇ ਜੇ ਫਿਰ ਪੱਕਾ ਲਵਾਉਣਾ ਹੋਵੇ।
ਕੋਈ ਚੱਕਰ।